ਸ਼ਰਮ ਗਈ ਘਰ ਆਪਣੇ, ਪੱਤ ਉੱਠ ਚੱਲੀ ਨਾਲ। ਨਾਨਕ ਸੱਚਾ ਏਕ ਹੈ, ਅਵਰ ਨਾ ਸੱਚਾ ਭਾਲ। ਸ਼ਰਮ ਆਪਣੇ ਘਰੇ ਗਈ, ਪੱਤ ਨਾਲ ਉੱਠ ਕੇ ਚਲ ਗਈ। ਜਿੱਥੇ ਸ਼ਰਮ ਨਹੀਂ ਉੱਥੇ ਪੱਤ ਨੇ ਕੀ ਕਰਨਾ ਭਲਾ? ਜਿੱਥੇ ਸ਼ਰਮ ਨਹੀਂ ਉੱਥੇ ਇੱਜ਼ਤ ਦਾ ਵੀ ਕੋਈ ਨਾਮੋ ਨਿਸ਼ਾਨ ਨਹੀਂ ਰਹਿੰਦਾ। ਸ਼ਰਮ ਚਲੇ ਗਈ। ਦੇਖ ਲਓ ਗੁਰਸੰਗਤ ਜੀਓ, ਖਾਲਸਾ ਜੀਓ, ਗੁਰਸੰਗਤ ਕਿੰਨੀ ਖਾਲਸਾ, ਖਾਲਸਾ ਜੀਓ ਦੇਖ ਲਓ, ਕੋਈ ਵਕਤ ਸੀ ਜਿਹੜੇ ਕਰਮ ਬੁਰੇ ਤੋਂ ਬੁਰੇ ਔਰ ਦੁਖਦ ਤੋਂ ਦੁਖਦ ਮੰਨੇ ਜਾਂਦੇ ਸੀ। ਨਿਰਲੱਜਤਾ ਨੇ, ਬੇਸ਼ਰਮੀ ਨੇ ਐਸਾ ਆਪਣਾ ਹੁਨਰ ਵਿਖਾਇਆ ਕਿ ਉਹ ਸ਼ਰਮ ਫੈਸ਼ਨ ਬਣ ਗਏ। ਫੈਸ਼ਨ ਜਿਵੇਂ ਮਾਈ ਮੁੰਡੋ ਤੇ ਗੁਰੂ ਕੀ ਬਾਣੀ 'ਚ ਲਿਖਿਆ ਹੋਇਆ, ਜਾਂ ਤੇ ਭਰਮ ਨਾ ਜਾਏ। ਮਾਂ ਮੁੰਨਣੀ ਮਤਲਬ ਪਿਓ ਦਾ ਮਰ ਜਾਣਾ। ਗਾਲ ਸੀ ਸਾਧਾਂ ਦੀ ਗੱਲ ਸੀ ਮਾਏ ਮੁੰਡਾ ਜੋਗੀਆਂ ਦੀ, ਪੁਰਾਣੇ ਗ੍ਰੰਥਾਂ 'ਚ ਆਉਂਦੀ, ਇਹਦੇ ਹਵਾਲੇ ਸਾਡੇ ਧਰਮ ਦੇ ਗ੍ਰੰਥਾਂ 'ਚ ਵੀ ਮਿਲਦੇ ਵੀ ਔਰਤ ਉਹ ਵਾਲ ਮੁੰਦੀ ਸੀ ਜਿਹਦਾ ਪਤੀ ਮਰ ਜਾਂਦਾ ਸੀ। ਵੇਖੋ ਤੁਸੀਂ ਕਿੱਡੇ ਬੁਰੇ ਹਾਲਾਤ ਪੈਦਾ ਕਰਦੇ ਆ ਜੀ। ਹੁਣ ਮੈਂ ਕੀ ਕਹਾਂ ਬਹੁਤਾ। ਅਗਲੀ ਗੱਲ, ਭਾਈ ਗੁਰਦਾਸ ਜੀ ਸਾਹਿਬ ਜੀ ਨੇ ਕਥਾ ਲਿਖੀ ਇੱਕ ਕਮਲਿਆਂ ਦੀ, ਕਮਲੇ ਟੋਲੇ ਦੀ, ਵੀ ਕੋਈ ਕਮਲਾ ਕਿਤੇ ਨਹਾਉਣ ਗਿਆ ਸੀਗਾ, ਉਹਦੀ ਕਿਤੇ ਪੱਗ ਲੈ ਗਈ, ਰੁੜ ਗਈ, ਲੱਭੀ ਨਾ, ਵਾਪਸ ਆਇਆ, ਘਰੇ ਰੋਣਾ ਪੈ ਗਿਆ, ਪਿੱਟਣਾ ਪੈ ਗਿਆ, ਔਰਤਾਂ ਆ ਗਈਆਂ ਰੋਣ। ਜਿਹੜੀਆਂ ਰੋਣ ਵਿੱਚ ਮੁਹਾਰਤਾਂ ਮੁਹਾਰਤ ਰੱਖਦੀਆਂ ਸਨ, ਉਹਨਾਂ ਬੀਬੀਆਂ ਨੇ ਪੁੱਛਿਆ ਕਿ ਦੱਸੋ ਆਖੇ ਵੈਣ ਕਿਹਦੇ ਨਾਮ ਤੇ ਪਾਉਣੇ, ਮਰਿਆ ਕੌਣ ਆ? ਪਤਾ ਕਰਨ ਦੇ ਬਾਅਦ 'ਚ ਪਤਾ ਲੱਗਾ ਵੀ ਮਰਿਆ ਕੋਈ ਨਹੀਂ, ਖਾਲੀ ਉਹਦੀ ਪੱਗ ਰੁੜ ਗਈ ਆ। ਗੱਲ ਸਾਨੂੰ ਹਾਸੋਹੀਣੀ ਲੱਗਦੀ ਹੈ। ਮਤਲਬ ਕੋਈ ਮਰਦਾ ਸੀ ਤਾਂ ਪੱਗ ਲਾਹੁੰਦੇ ਸੀ, ਕੋਈ ਮਰਦਾ ਸੀ ਤਾਂ ਪੱਗ ਲਾਹੁੰਦੇ ਸੀ। ਨੌਜਵਾਨ ਪੁੱਤ ਮਰ ਜਾਣਾ ਤੇ ਬਾਪ ਨੇ ਪੱਗ ਲਾਹ ਦੇਣੀ, ਔਰਤ ਨੇ ਸਿਰ ਨੰਗਾ ਕਰ ਲੈਣਾ। ਇਹ ਹੁਣ ਚੀਜ਼ਾਂ ਰਵਾਇਤ ਕਿਉਂ ਬਣ ਗਈਆਂ ਨੇ? ਔਰ ਸਾਨੂੰ ਪਤਾ ਹੀ ਨਹੀਂ। ਅਸੀਂ ਸੋਚਦੇ ਹਾਂ ਸਾਡਾ ਫੈਸ਼ਨ ਹੈ, ਅਸੀਂ ਬੜੇ ਸੋਹਣੇ ਲੱਗਦੇ ਹਾਂ ਜਾਂ ਇੱਦਾਂ। ਇਹ ਬੇਸ਼ਰਮੀ ਨੇ ਆਪਣਾ ਹੁਨਰ ਵਿਖਾਇਆ ਖਾਲਸਾ ਜੀ, ਸਾਨੂੰ ਸਮਝ ਨਹੀਂ ਆਉਂਦੀ, ਸਾਨੂੰ ਸਮਝ ਜਾਣਾ ਚਾਹੀਦਾ। ਸ਼ਰਮ ਜਿਹੜੀ ਹੈ ਉਹ ਆਪਣੇ ਘਰੇ ਚਲੇ ਗਈ ਹੈ ਤੇ ਪੱਤ ਜਿਹੜੀ ਹੈ, ਇੱਜ਼ਤ ਜਿਹੜੀ ਹੈ ਨਾਲ ਉੱਠ ਕੇ ਚਲੇ ਗਈ ਹੈ। ਦੋਨੇ ਚੀਜ਼ਾਂ ਦਾ ਆਪਸ ਵਿੱਚ ਬਹੁਤ ਸੰਬੰਧ ਸੀ। ਜਦੋਂ ਇੱਕ ਨਾ ਰਹੀ ਤੇ ਫਿਰ ਦੂਜੇ ਨੇ ਕੀ ਕਰਨਾ ਸੀ ਉੱਥੇ? ਸ਼ਰਮ ਅਤੇ ਧਰਮ ਦੋਵੇਂ ਛੱਪ ਖਲੋਤੇ ਹਨ। ਧਰਮ ਵੀ ਚਲਾ ਗਿਆ, ਸ਼ਰਮ ਵੀ ਚਲੇ ਗਈ। ਲੁੱਕ ਗਏ ਨੇ, ਛਿਪ ਗਏ ਨੇ, ਗੁਪਤ ਹੋ ਗਏ ਨੇ। ਤੇ ਕੂੜ ਫਿਰਿਆ ਪ੍ਰਧਾਨ ਵੇਲਾ ਲਓ, ਕੂੜ ਪ੍ਰਧਾਨ ਹੋਇਆ ਫਿਰਦਾ ਜੀ, ਜਿੱਥੇ ਮਰਜ਼ੀ ਕੂੜ ਹੀ ਪ੍ਰਧਾਨ ਆ।